ਦੂਜੀ ਗੱਲ ਆ ਬਾਈ, ਆਪਣੇ ਟਰੈਕਟਰ ਕੋਈ ਵੀ ਗਾਹਕ ਲੈ ਕੇ ਜਾਊਗਾ, ਮੂਹਰਲੀਆਂ ਹੱਬਾਂ ਖੋਲ ਕੇ ਗਲੀਸ ਕੀਤੀਆਂ ਹੁੰਦੀਆਂ।
ਠੀਕ ਹੈ ਜੀ।
ਮੁਗਲੈਲ ਦੀ ਸਰਵਿਸ ਆਪਣੀ ਨਵੀਂ ਹੋਈ ਹੁੰਦੀ ਆ ਟਰੈਕਟਰਾਂ ਦੀ ਵੀਰੇ, ਚੈੱਕ ਵੀ ਕਰਾ ਦਿੰਦੇ ਆ।
ਠੀਕ ਹੈ ਜੀ।
ਬੰਦਾ ਆਏ ਨਾ ਕਹਦੇ ਵੀ ਬਾਈ ਉਹੀ ਗੱਲਾਂ ਕਰੀ ਜਾਂਦਾ।
ਹਾਂਜੀ, ਠੀਕ ਹੈ ਜੀ।
ਆਪਣੇ ਕੋਲੇ ਜਿਹੜੀ ਗੱਲ ਕਵਾਂਗੇ ਬਾਈ, ਉਹ ਗੱਲ ਨੂੰ ਪਗਾਵਾਂਗੇ ਆਪਾਂ।
ਠੀਕ ਹੈ ਜੀ।
ਆਹ ਦੇਖ ਲਾ, ਮੁਗਲੈਲ ਦੀਆਂ ਸਰਵਿਸਾਂ ਆਪਣੀਆਂ ਜਿੰਨੇ ਟਰੈਕਟਰਾਂ ਦੀ ਐਡ ਪਾਏਗਾ ਸਾਰੀਆਂ ਦੀਆਂ ਨਵੀਆਂ ਮਿਲਣਗੀਆਂ। ਸਾਰਾ ਰੀਨਲ ਦੋ ਹਜ਼ਾਰ ਨੌ ਮਾਡਲ, ਪੰਜਾਬ ਨੰਬਰ ਪੀ ਬੀ ਗਿਆਰਾਂ, ਆਈਡੀ ਪ੍ਰੂਫ ਮਿਲੂਗਾ ਇਹਦਾ ਵੀ ਵੀਰੇ।
ਠੀਕ ਹੈ ਜੀ।
ਸੱਠ ਫਾਰਮ ਵੀਰੇ ਦੋ ਹਜ਼ਾਰ ਤਿੰਨ ਮਾਡਲ, ਜਿਹਨੂੰ ਕਹਦੇ ਕਿ ਨੁਗਰਾ ਕੋਕਾ ਪੀਸ ਟਰੈਕਟਰ ਲਿਆਂਦਾ ਵੀਰ ਆਪਾਂ ਇਹ ਕੋਕਾ ਪੀਸ।
ਠੀਕ ਹੈ ਜੀ। ਠੀਕ
ਤੇਰੀ ਐਡ ਤੇ ਡਿਸਕਾਊਂਟ ਦੇ ਦਿੰਦਾ ਮੈਂ ਚੱਲਦੀ ਤੇ, ਜਿੰਨੀ ਕੁ ਗੁੰਜਾਇਸ਼ ਹੈਗੀ ਮੈਂ ਐਡ ਤੇ ਹੀ ਕੱਢੀ ਆਉਣਾ ਅੱਜ।
ਠੀਕ ਹੈ ਜੀ।
ਠੀਕ ਹੈ, ਇਹ ਤੇਰੇ ਮੂੰਹ ਨਹੀਂ ਡਿਸਕਾਊਂਟ ਆ ਜਿੰਨੇ ਦੇਈ ਜਾਂਦਾ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਅੱਜ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ, ਜਿੱਥੇ ਵੀਰ ਆਪਣੇ ਨਾਲ ਸੁਖਾਨੰਦ ਤੋਂ ਜੁੜੇ ਨੇ। ਸਤਿ ਸ੍ਰੀ ਅਕਾਲ ਬਾਈ ਖਾਲਸਾ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਜੀ? ਹਾਂ ਜੀ ਵਧੀਆ, ਕਿਰਪਾ ਜੀ, ਹਾਂ ਮਹਾਰਾਜ ਦੀ ਕਿਰਪਾ ਜੀ।
ਚੜ੍ਹਦੀ ਕਲਾ। ਤੇ ਕਿੰਨੇ ਕੁ ਟਰੈਕਟਰ ਲਏ ਹੋ ਖਾਲਸਾ ਜੀ ਅੱਜ?
ਟਰੈਕਟਰ ਬਾਈ ਜੀ ਮੈਂ ਚਾਰ ਟਰੈਕਟਰ ਲੈ ਕੇ ਆਇਆ ਜੀ ਮੰਡੀ ਤੇ, ਸਾਰੇ ਨੰਬਰ ਪੰਜਾਬ ਆ ਵੀਰੇ, ਦੋ ਫਾਰਮ ਟਰੈਕ, ਦੋ ਅਰਜਨ ਆ ਜੀ।
ਕਿਹੜੇ ਨੇ ਪੰਜਾਬ ਨੰਬਰ ਕਿਹੜਾ ਹਰਿਆਣਾ? ਠੀਕ ਹੈ ਜੀ।
ਕੁਛ ਮਾਲ ਘਰੇ ਖੜਾ, ਜਿਵੇਂ ਕੋਈ ਟਰੈਕਟਰ ਤਿਆਰ ਹੋਈ ਜਾਂਦੇ ਆ ਉਵੇਂ ਉਵੇਂ ਟਰੈਕਟਰ ਆਪਾਂ ਸੇਲ ਕਰੀ ਜਾਂਦੇ ਆ।
ਹਾਂਜੀ, ਠੀਕ ਹੈ ਜੀ। ਕਾ
ਬਾਕੀ ਅੱਗੇ ਤੁਸੀਂ ਆਪਣੀ ਐਡ ਪਾਈ ਸੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਣਾ ਬਹੁਤ ਵਧੀਆ ਜਾਂਦੀ, ਆਪਾਂ ਨੂੰ ਘਰੇ ਗਾਹਕ ਮਿਲਿਆ, ਬਹੁਤ ਭੈਣ ਭਰਾਵਾਂ ਨੇ ਸਾਥ ਦਿੱਤਾ, ਬਹੁਤ ਆਪਣੀ ਐਡ ਚੱਲੀ ਤੇ ਸੋਹਣੀ ਟਰੈਕਟਰਾਂ ਦੀ ਸੇਲ ਹੋਈ ਬਾਈ ਜੀ ਆਪਣੀ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਅੱਜ ਜਿਹੜੇ ਟਰੈਕਟਰ ਦਿਖਾਵਾਂਗੇ ਕਾਪੀ ਕਾਗਜ਼ਾਂ ਦੇ?
ਬਾਈ, ਕਾਪੀ ਕਾਗਜ਼ਾਂ ਦੇ ਓਕੇ, ਆਈਡੀ ਪ੍ਰੂਫ ਜਿੰਨੇ ਟਰੈਕਟਰਾਂ ਦੀ ਤੂੰ ਮੇਰੀ ਐਡ ਪਾਏਗਾ ਚਾਰਾਂ ਦੀ, ਸਾਰਿਆਂ ਨਾਲ ਆਈਡੀ ਪ੍ਰੂਫ ਮਿਲਣਗੇ।
ਹਾਂਜੀ, ਠੀਕ ਹੈ ਜੀ।
ਪੰਜਾਬ ਨੰਬਰ ਹੈ।
ਠੀਕ ਹੈ ਜੀ।
ਹਾਂ
ਹੁਣ ਆਪਾਂ ਸੱਠ ਫਾਰਮ ਤੋਂ ਸਟਾਰਟ ਕਰਦੇ ਹਾਂ।
ਹਾਂਜੀ ਵੀਰੇ,
ਬਾਈ, ਇਹਦੇ ਬਾਰੇ ਡਿਟੇਲ ਚ ਦੱਸੀ ਜਰਾ।
ਇਹ ਬਾਈ ਜੀ ਗਿਆਰਾਂ ਮਾਡਲ ਆ ਜੀ, ਦੋ ਹਜ਼ਾਰ ਗਿਆਰਾਂ ਮਾਡਲ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਦਾ।
ਹਾਂਜੀ, ਠੀਕ ਹੈ ਜੀ।
ਟਾਇਰਾਂ ਦੀ ਗੱਲ ਕਰਕੇ ਗੁੱਡੀਅਰ ਕੰਪਨੀ ਦੇ ਚਾਰੇ ਟਾਇਰ ਹੈਗੇ ਅੱਸੀ ਤੋਂ ਪਚਾਸੀ ਪੈਸੇ।
ਠੀਕ ਹੈ ਜੀ।
ਸਾਈਡ ਵਾਲੀ ਆ ਪਲੇਟ ਆ ਗਈ, ਸਾਈਡ ਪਲੇਟ ਆ ਗਈ, ਹਾਂਡੀ ਪਲੇਟ ਵਾਲਾ ਆ ਗਿਆ ਇਹ।
ਹਾਂਜੀ, ਠੀਕ ਹੈ ਜੀ।
ਗਿਆਰਾਂ ਮਾਡਲ 'ਚ ਹਾਂਡੀ ਪਲੇਟ ਆ ਗਈ ਤੇ ਰਿਮਾਂ ਦਾ ਕੋਬ ਆ ਕੇ ਨਵੇਂ ਮਾਡਲ ਵਾਲੇ ਡਬਲ ਲਿੱਪੀ ਵਾਲੇ ਰਿਮ ਆ ਗਏ ਇਹ।
ਹਾਂਜੀ, ਠੀਕ ਹੈ ਜੀ।
ਡਬਲ ਲਿੱਪੀ 'ਚ ਰਿਮ ਆ ਜਾਂਦੇ ਆ ਇਹ ਗਿਆਰਾਂ ਮਾਡਲ ਨੂੰ। ਤੇ ਡਬਲ ਡਿਸਟ੍ਰੀਬਿਊਟਰ ਆ, ਮੇਰਾ ਵੀਰ ਕੈਮਰਾ ਮਾਰ ਕੇ ਚੈੱਕ ਕਰਾ ਦੀ, ਕੰਪਨੀ ਦਾ ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕ ਆ ਇਹ, ਤੇਲ ਬ੍ਰੇਕ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਜੋ ਕੰਪਨੀ ਦਾ ਸਮਾਨ ਆ ਸਾਰਾ, ਡੰਡਾ ਫੱਟੀ ਛਤਰੀ ਜੋ ਆਹ ਮਗਰਾੜਾਂ ਦੇ ਉੱਤੇ ਗੱਦੀਆਂ ਗੁੱਦੀਆਂ ਸਭ ਕੁਝ ਨਾਲ ਦਾ ਸਮਾਨ ਉਵੇਂ ਪਿਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ ਵੀਰੇ, ਰੰਗ ਪੇਂਟ ਦੀ ਆਪਣੀ ਗਾਰੰਟੀ ਆ ਬਾਈ, ਜਿੱਥੋਂ ਕਿਤੋਂ ਰੰਗ ਯਾਰ ਮਾੜਾ ਮੋਟਾ ਲਿਆ, ਸ਼ਿਕਰੀ ਬਣ ਕੇ ਲਿਆ ਵਾ, ਉਹ ਲਿਆ ਵਾ, ਆਪਾਂ ਕੀਤਾ ਨਹੀਂਗਾ।
ਰੰਗ ਪੇਂਟ ਦਾ ਚੰਗਾ? ਠੀਕ ਹੈ ਜੀ। ਠੀਕ ਹੈ ਜੀ।
ਜੇ ਰੰਗ ਕਰਾਉਣਾ ਹੁੰਦਾ ਬਾਈ ਆਪਾਂ ਪੇਪੜੀ ਲੁਕੋ ਦਿੰਦੇ, ਪਰ ਵੀ ਜਿੱਥੋਂ ਕਿਤੋਂ ਮਾੜਾ ਮੋਟਾ ਲਿਆ ਵਾ ਲਿਆ ਵਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ, ਸਾਰਾ ਰੀਨਲ ਟਰੈਕਟਰ ਆ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ, ਵਿੱਚੋਂ ਵੀ ਚੈੱਕ ਕਰਾ ਦੇ ਲੈ।
ਹਾਂਜੀ, ਠੀਕ ਹੈ ਜੀ।
ਸਾਰਾ ਟਰੈਕਟਰ ਨਵਾਂ ਪਿਆ, ਬਿਲਕੁਲ ਨਵਾਂ ਟਰੈਕਟਰ ਆ। ਰੇਡੀਏਟਰ ਦੀਆਂ ਮੋਹਰਾਂ ਮੂਹਰਾਂ ਹਜੇ ਏਜੰਸੀ ਦੀਆਂ ਕੰਪਨੀ ਦੀਆਂ ਮੋਹਰਾਂ ਵੀਰੇ ਇਹ ਸਾਰੀਆਂ, ਉਹ ਵਿੱਚ ਸਟਿੱਕਰ ਹੁੰਦਾ ਸਾਰਾ ਲੱਗਿਆ ਵਾ, ਸੇਕ ਪੈਣ ਤੋਂ ਸਾਰਾ ਕੁਝ ਉਵੇਂ ਹੀ ਪਿਆ ਜੀ ਯਾਰ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂ ਪੂਰੀ ਆਪਣੀ ਗਾਰੰਟੀ ਹੈ ਯਾਰ ਇੰਜਨ ਗੇਅਰ ਦੀ, ਬੰਦਾ ਆਪਣੇ ਨਾਲ ਵਾਹ ਕੇ ਸੌਦਾ ਲਾ ਲੇ ਯਾਰ।
ਠੀਕ ਹੈ ਜੀ।
ਆਹ ਹਜੇ ਵੇਖ ਲੈ ਬਾਈ ਯਾਰ, ਕੰਪਨੀ ਦੀ ਵਾਇਰ ਹੁੰਦੀ ਆ, ਵਾਇਰ ਦੀ ਹਜੇ ਆਹ ਚੱਟ ਹੁੰਦੀ ਆ ਕਾਗਜ਼ ਵਾਲੀ, ਕਾਗਜ਼ ਵਾਲੀ ਚੱਟ ਨਹੀਂ ਹਜੇ ਲਈ ਯਾਰ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਗਿਆਰਾਂ ਮਾਡਲ ਟਰੈਕਟਰ ਪਹਿਲੀ ਪਾਰਟੀ ਦਾ ਕਰਕੇ ਬਾਈ ਇਹ ਮੋਹਰਾਂ ਮੂਹਰਾਂ ਨਾਲ ਦੀਆਂ ਮਿਲੀਆਂ ਏ।
ਠੀਕ ਹੈ ਜੀ।
ਜੇ ਟਰੈਕਟਰ ਦੂਜੇ ਤੀਜੇ ਥਾਂ ਗਿਆ ਹੁੰਦਾ ਕਿੱਥੇ ਬਾਈ ਮੋਹਰਾਂ ਮੂਹਰਾਂ ਥਿਆਉਂਦੀਆਂ ਯਾਰ।
ਹਾਂਜੀ, ਠੀਕ ਹੈ।
ਨਵਾਂ ਟਰੈਕਟਰ ਆ ਕੋਰਾ ਪੂਰਾ।
ਠੀਕ ਹੈ ਜੀ। ਮਾਡਲ ਤੇ ਰੇਟ?
ਮਾਡਲ ਹੈਗਾ ਵੀਰੇ ਦੋ ਹਜ਼ਾਰ ਗਿਆਰਾਂ ਇਹ, ਰੇਟ ਆਪਣਾ ਹੈਗਾ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਹਾਂਜੀ, ਦੇਣਾ?
ਦੇਣਾ ਜੇ ਕੋਈ ਤੇਰੀ ਐਡ ਤੇ ਆਪਣੇ ਕੋਲੇ ਵੀਰ ਆਉਂਦਾ ਵੀ ਬਾਈ ਦੀ ਐਡ ਤੇ ਮੈਂ ਪਹੁੰਚਿਆ, ਠੀਕ ਆ, ਤਿੰਨ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਦੇ ਦੂੰਗਾ, ਪੰਦਰਾਂ ਹਜ਼ਾਰ ਰੁਪਿਆ ਤੇਰੇ ਮੂੰਹ ਨੂੰ ਛੋੜ ਆ।
ਹਾਂਜੀ ਹਾਂਜੀ। ਪੰਦਰਾਂ ਹਜ਼ਾਰ ਰੁਪਏ।
ਦੂਜੀ ਗੱਲ ਆ ਬਾਈ, ਆਪਣੇ ਟਰੈਕਟਰ ਕੋਈ ਵੀ ਗਾਹਕ ਲੈ ਕੇ ਜਾਊਗਾ, ਮੂਹਰਲੀਆਂ ਹੱਬਾਂ ਖੋਲ ਕੇ ਗਲੀਸ ਕੀਤੀਆਂ ਹੁੰਦੀਆਂ, ਮੁਗਲੈਲ ਦੀ ਸਰਵਿਸ ਆਪਣੀ ਨਵੀਂ ਹੋਈ ਹੁੰਦੀ ਆ ਟਰੈਕਟਰਾਂ ਦੀ ਵੀਰੇ, ਚੈੱਕ ਵੀ ਕਰਾ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਬੰਦਾ ਆਏ ਨਾ ਕਹਦੇ ਵੀ ਬਾਈ ਉਹੀ ਗੱਲਾਂ ਕਰੀ ਜਾਂਦਾ।
ਹਾਂਜੀ। ਠੀਕ ਹੈ ਜੀ।
ਆਪਣੇ ਕੋਲੇ ਜਿਹੜੀ ਗੱਲ ਕਵਾਂਗੇ ਬਾਈ, ਉਹ ਗੱਲ ਨੂੰ ਪਗਾਵਾਂਗੇ ਆਪਾਂ।
ਠੀਕ ਹੈ ਜੀ।
ਆਹ ਦੇਖ ਲਾ, ਮੁਗਲੈਲ ਦੀਆਂ ਸਰਵਿਸਾਂ ਆਪਣੀਆਂ ਜਿੰਨੇ ਟਰੈਕਟਰਾਂ ਦੀ ਐਡ ਪਾਏਗਾ ਸਾਰੀਆਂ ਦੇ ਨਵੀਆਂ ਮਿਲਣਗੀਆਂ।
ਠੀਕ ਹੈ ਜੀ।
ਹਾਂ, ਜੇ ਕੋਈ ਵੀਰ ਨੂੰ ਕਿਸੇ ਨੂੰ ਵਹਿਮ ਪੈ ਜੇ ਵੀ ਬਾਈ ਦੀ ਟਰੈਕਟਰ ਦੀ ਸਰਵਿਸ ਨਹੀਂ ਹੋਈ, ਆਪਾਂ ਬਾਈ ਦੇ ਗਾਹਕ ਦੇ ਬੈਠੇ ਤੋਂ ਨਵੀਂ ਸਰਵਿਸ ਕਰਾ ਦਾਂਗੇ ਟਰੈਕਟਰ ਦੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ,
ਤੇ ਮੂਹਰੇ ਆ ਗਿਆ ਅਰਜਨ ਛੇ ਸੌ ਪੰਜ, ਇਹਦੇ ਬਾਰੇ ਦੱਸਿਓ ਜੀ।
ਇਹ ਵੀਰੇ ਪੰਜਾਬ ਨੰਬਰ ਹੈ ਵੀ, ਮੂਹਰਲੀ ਜੋੜੀ ਆਪਾਂ ਨਵੀਂ ਪਾਈ ਆ, ਕੰਪਨੀ ਦੇ ਗੁੱਡੀਅਰ ਦੇ ਟਾਇਰ ਪਾਏ ਆ ਨਵੇਂ ਆਪਾਂ, ਠੀਕ ਆ।
ਠੀਕ ਹੈ ਜੀ।
ਇਹ ਤਾਂ ਟਾਇਰਾਂ ਦਾ ਬਿੱਲ ਵੀ ਮਿਲ ਜੂਗਾ।
ਠੀਕ ਹੈ ਜੀ।
ਮਗਰਲੇ ਟਾਇਰ ਗੁੱਡੀਅਰ ਕੰਪਨੀ ਦੇ ਸੱਤਰ ਤੋਂ ਪਝੱਤਰ ਪੈਸੇ ਆ।
ਠੀਕ ਹੈ ਜੀ।
ਪਹਿਲੀ ਪਾਰਟੀ ਦਾ ਟਰੈਕਟਰ ਆ, ਆਹ ਹਿੱਸੇ ਹੁੱਸੇ ਦਾ ਰੰਗ ਚੈੱਕ ਕਰਾ ਦੇ ਵੀ ਜੋ ਕਿਤੋਂ ਟੱਕ ਮਾੜਾ ਮੋਟਾ ਕੰਪਨੀ ਦਾ ਪਿਆ ਰੰਗ ਤੇ ਪਿਆ ਵਾ ਸਾਰਾ ਰੀਨਲ।
ਹਾਂਜੀ।
ਦੋ ਹਜ਼ਾਰ ਨੌ ਮਾਡਲ, ਪੰਜਾਬ ਨੰਬਰ ਪੀ ਬੀ ਗਿਆਰਾਂ, ਆਈਡੀ ਪ੍ਰੂਫ ਮਿਲੂਗਾ ਇਹਦਾ ਵੀ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਜੋ ਕੰਪਨੀ ਦੀਆਂ ਰਬੜਾਂ ਰੂੜਾਂ ਆਉਂਦੀਆਂ ਥੱਲੇ ਜਿਵੇਂ ਆਇਆ ਸਾਰਾ ਸਮਾਨ, ਜੋ ਮੋਹਰਾਂ ਚਿੱਟਾਂ ਮਗੜਾਂ ਵਾਲੀਆਂ, ਉਹ ਸਟicker ਵਗੈਰਾ ਹੁੰਦੇ ਆ ਸਾਰੇ, ਜੋ ਕੰਪਨੀ ਨੇ ਜਿੱਥੇ ਵੀ ਕਿਤੇ ਸਟicker ਦੇਤਾ, ਸਾਰਾ ਕੁਝ ਕੰਪਨੀ ਦਾ ਨਾਲ ਦਾ ਉਵੇਂ ਪਿਆ ਇਹ ਟਰੈਕਟਰ ਦੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਡੰਡਾ, ਫੱਟੀ, ਛਤਰੀ ਸਾਰਾ ਕੁਝ ਨਾਲ ਮਿਲੂਗਾ। ਸਾਰੇ ਟਰੈਕਟਰਾਂ ਨਾਲ ਆਪਣੇ ਨਗ ਪੂਰੇ ਮਿਲਣਗੇ।
ਹਾਂ। ਠੀਕ ਹੈ। ਇੰਜਨ ਗੇਅਰ ਦਾ ਜੀ?
ਇੰਜਨ ਗੇਅਰ ਦੀ ਬਾਈ ਆਪਣੇ ਨਾਲ ਬੰਦਾ ਸੌ ਰੁਪਿਆ ਸਾਈ ਦੇ ਕੇ ਸੌਦਾ ਟੁੱਕ ਲੇ, ਸੌ ਰੁਪਈਏ ਦਾ ਟਰੈਕਟਰ ਉਹ ਦਾਂਗੇ ਆਪਾਂ।
ਹਾਂਜੀ। ਠੀਕ ਹੈ ਜੀ।
ਹਜੇ ਤੱਕ ਬਾਈ ਆ ਕੰਪਨੀ ਦੀ ਨਾ ਸੀਲ ਹੁੰਦੀ ਆ ਪੰਪ ਦੇ ਰੇਸ ਵਧਾਉਣ ਘਟਾਉਣ ਵਾਲੀ, ਉਹ ਅਜੇ ਸੀਲ ਨਹੀਂ ਉਖੜੀ ਟਰੈਕਟਰ ਦੀ ਅਜੇ।
ਹਾਂਜੀ ਹਾਂਜੀ। ਠੀਕ ਹੈ ਜੀ।
ਇੱਥੇ ਨਾ ਰੇਸ ਵਾਲੀ ਸੀਲ ਆ ਜਾਂਦੀ ਆ।
ਠੀਕ ਹੈ।
ਆਪਾਂ ਪੱਲਾ ਨਹੀਂ ਖੋਲਿਆ, ਚਲੋ ਕੋਈ ਗੱਲ ਨਹੀਂ, ਆਪਾਂ ਜਿਹੜੀ ਗੱਲ ਆਪਾਂ ਐਡ ਤੇ ਹੀ ਦੱਸ ਦਿੰਨੇ ਆ।
ਠੀਕ ਹੈ ਜੀ। ਹਾਂ। ਹਾਂਜੀ।
ਹਜੇ ਪੰਪ ਦੀ ਹਜੇ ਰੇਸ ਨਹੀਂ ਸੇੜੀ ਬੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਬਾਡੀ ਲਾਈਨ ਦਾ ਰੰਗ ਚੈੱਕ ਕਰਾ ਦੇ, ਕੋਈ ਗੇਅਰ ਦੇ ਨਟ ਖੁੱਲੇ ਹੋਣ, ਆਪਣੀ ਇਹ ਚੀਜ਼ ਦੀ ਗਾਰੰਟੀ ਹੋਊਗੀ ਬਾਈ ਪੂਰੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂ, ਮਾਡਲ ਹੈਗਾ ਵੀਰੇ ਦੋ ਹਜ਼ਾਰ ਨੌ ਮਾਡਲ, ਰੇਟ ਹੈਗਾ ਮੇਰਾ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ।
ਮਾਡਲ ਤੇ ਰੇਟ ਬਾਈ ਇਹਦਾ? ਹਾਂਜੀ। ਦੇਣਾ?
ਜੇ ਕੋਈ ਤੁਹਾਡੀ ਐਡ ਤੇ ਮੇਰੇ ਕੋਲੇ ਗਾਹਕ ਪਹੁੰਚਦਾ ਵੀ ਵੀਰ ਤੀ ਆਪਾਂ ਐਡ ਵੇਖ ਕੇ ਤੇਰੇ ਕੋਲੇ ਆਏ ਆ, ਇੱਕੋ ਰੇਟ ਹੀ ਆਪਾਂ ਜਾਂਦੀ ਤੇਰੀ ਚੱਲਦੀ ਐਡ ਤੇ ਡਿਸਕਾਊਂਟ ਦੇ ਦਿੰਦਾ ਮੈਂ, ਤਿੰਨ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਦੇ ਦੂੰਗਾ ਇਹ।
ਹਾਂਜੀ ਹਾਂਜੀ। ਠੀਕ ਹੈ ਜੀ। ਤਿੰਨ ਲੱਖ ਪਝੱਤਰ ਹਜ਼ਾਰ ਦਾ।
ਹਾਂ,
ਠੀਕ ਹੈ ਜੀ। ਮੂਹਰੇ ਆ ਗਿਆ ਸੱਠ ਫਾਰਮ ਬਾਈ ਜੀ, ਇਹਦੇ ਬਾਰੇ ਦੱਸਿਓ।
ਸੱਠ ਫਾਰਮ ਵੀਰੇ ਦੋ ਹਜ਼ਾਰ ਤਿੰਨ ਮਾਡਲ, ਜਿਹਨੂੰ ਕਹਦੇ ਕਿ ਨੁਗਰਾ ਕੋਕਾ ਪੀਸ ਟਰੈਕਟਰ ਲਿਆਂਦਾ ਵੀਰ ਆਪਾਂ ਇਹ ਕੋਕਾ ਪੀਸ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਚੈੱਕ ਕਰਾ ਦੇ ਕੈਮਰਾ ਮਾਰ ਕੇ, ਸਰਵਿਸਾਂ ਜਿਹੜੀਆਂ ਗੱਲ ਕਹੀ ਆ, ਲਿਫਟ ਵਾਲਾ ਫਿਲਟਰ, ਮੁਗਲੈਲ ਫਿਲਟਰ, ਆਹ ਇਹ ਸਾਰਾ ਕੁਝ ਆਪਣੇ ਨਵੇਂ ਲੱਗੇ ਹੁੰਦੇ ਆ ਸਰਵਿਸ ਦੇ ਨਾਲ ਹੀ।
ਹਾਂਜੀ ਹਾਂਜੀ।
ਆਹ ਲਿਫਟ ਪੰਪ ਬਾਈ ਨਾਲ ਦਾ ਹੈ ਜੀ, ਕੋਈ ਬੰਦਾ ਇਹਨੂੰ ਕਹਦੇ ਲਿਫਟ ਪੰਪ ਚੇਂਜ ਹੋਇਆ, ਟਰੈਕਟਰ ਫ੍ਰੀ ਦੇ ਦਾਂਗੇ ਆਪਾਂ।
ਠੀਕ ਹੈ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਮੂਹਰਲੇ ਟਾਇਰ ਆਪਾਂ ਨਵੇਂ ਪਾਏ ਆ ਗੁੱਡੀਅਰ ਕੰਪਨੀ ਦੇ, ਇਹਦਾ ਬਿੱਲ ਮਿਲ ਜੂਗਾ।
ਠੀਕ ਠੀਕ ਹੈ ਜੀ।
ਮਗਰਲੇ ਟਾਇਰ ਗੁੱਡੀਅਰ ਕੰਪਨੀ ਦੇ ਪੈਂਹਠ ਤੋਂ ਸੱਤਰ ਪੈਸੇ ਆ, ਪੈਂਹਠ ਤੋਂ ਸੱਤਰ ਪੈਸੇ ਮਗਰਲੇ, ਨਗ ਸਾਰੇ ਪੂਰੇ, ਵਧੀਆ ਹੈਵੀ ਬੈਂਪਰ ਲੱਗਿਆ ਵਾ ਟਰੈਕਟਰ ਨੂੰ, ਠੀਕ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੋ ਹਜ਼ਾਰ ਤਿੰਨ ਮਾਡਲ, ਪਹਿਲੀ ਪਾਰਟੀ ਦਾ, ਆਈਡੀ ਪ੍ਰੂਫ ਮਿਲੂਗਾ ਇਹਦਾ।
ਠੀਕ ਹੈ ਜੀ।
ਜੋ ਬਾਈ ਕੰਪਨੀ ਨੇ ਮੋਹਰਾਂ ਦੇਤੀਆਂ ਸਾਰੀਆਂ ਹਾਜ਼ਰ ਮਿਲਣਗੀਆਂ ਟਰੈਕਟਰ ਤੇ, ਠੀਕ ਆ।
ਹਾਂਜੀ। ਠੀਕ ਹੈ ਜੀ।
ਵਿੱਚੋਂ ਚੈੱਕ ਕਰਾ ਦੇ ਮੇਰਾ ਬਾਈ ਇੰਜਨ ਉਂਜਨ ਦਾ ਇਹਦਾ, ਆ ਵੇਲਾ ਕੁੱਲ ਜੋ ਸਟੈਂਪ ਜਿੱਥੇ ਮੋਹਰ ਦੇਤੀ ਕੰਪਨੀ ਨੇ।
ਠੀਕ, ਹਾਂਜੀ,
ਆਹ ਰੰਗ ਰੁੰਗ ਦੇਖ ਲਾ ਮੇਰਾ ਵੀਰ ਵੀ, ਕਿਤੋਂ ਟਰੈਕਟਰ ਦਾ ਰੰਗ ਨਹੀਂ ਹਜੇ ਘਸਿਆ ਜੀ।
ਠੀਕ ਹੈ ਜੀ।
ਜਮਾ ਨਵਾਂ ਟਰੈਕਟਰ ਕੋਰਾ, ਦੋ ਹਜ਼ਾਰ ਤਿੰਨ ਮਾਡਲ ਆ ਬਾਈ। ਜੇ ਆਪਾਂ ਕਹਿ ਦੇ ਕਿ ਦੋ ਹਜ਼ਾਰ ਦਸ ਮਾਡਲ ਆ ਟਰੈਕਟਰ ਵਾਲਾ, ਦੋ ਹਜ਼ਾਰ ਦਸ ਮਾਡਲ ਹੀ ਮੰਨੂਗਾ ਗਾਹਕ ਇਹਨੂੰ, ਇੰਨੀ ਕੰਡੀਸ਼ਨ ਪਈ ਆ ਟਰੈਕਟਰ ਦੀ।
ਦੋ ਹਜ਼ਾਰ ਤਿੰਨ। ਠੀਕ ਹੈ ਜੀ, ਠੀਕ ਹੈ ਜੀ। ਮਾਡਲ ਤੇ ਰੇਟ ਕਿੰਨਾ ਆ ਗਿਆ ਇਹਦਾ ਜੀ?
ਇਹਦੇ ਬਾਈ ਇੱਕ ਵਾਰੀ ਮਗਰੋਂ ਵੀ ਕੈਮਰਾ ਮਾਰ ਕੇ ਚੈੱਕ ਕਰਾ ਦੇ, ਰਿੰਮਾ ਰੁੰਮਾ ਦਾ ਚੈੱਕ ਕਰਾ ਦੀ ਮੇਰਾ ਵੀ ਮਗਰਾੜਾਂ ਦਾ, ਕਿਤੋਂ ਟਰੈਕਟਰ ਦੇ ਮਗਰਾੜ ਰਿਪੇਅਰ ਹੋਏ ਹੋਣ ਆਪਣੀ ਗਾਰੰਟੀ ਆ।
ਠੀਕ ਹੈ ਜੀ। ਹਾਂਜੀ,
ਹੁੱਕ ਵਗੈਰਾ ਵੇਖ ਲੈ ਕਿੰਨੀ ਹੈਵੀ ਲੱਗੀ ਆ, ਡੰਡਾ ਫੱਟੀ ਛਤਰੀ ਹੁੱਕ ਹੁੱਕ ਸਾਰਾ ਕੁਝ ਨਾਲ ਦਾ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ,
ਹਜੇ ਸ਼ੀਟ ਦੀਆਂ ਸਟ੍ਰਿਪਾਂ ਦੇਖ ਲੈ ਯਾਰ, ਹਜੇ ਆਹ ਚੀਜ਼ਾਂ ਮਿਲਦੀਆਂ ਕਿਤੇ ਯਾਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤਿੰਨ ਮਾਡਲ ਦੀ ਨਾਲ ਦੀ ਸ਼ੀਟ ਆਈ ਟਰੈਕਟਰ ਦੀ। ਆਹ ਹੁੱਡ ਵਗੈਰਾ ਪੂਰਾ ਹੈਵੀ ਲੱਗਾ, ਛਤਰੀ ਦੇਖ ਲੈ ਪੂਰੀ ਹੈਵੀ ਛਤਰੀ ਲੱਗੀ ਆ।
ਠੀਕ ਹੈ ਜੀ। ਮਾਡਲ ਤੇ ਰੇਟ ਕਿੰਨਾ ਆ ਗਿਆ ਬਾਈ?
ਇਹ ਮਾਡਲ ਵੀਰੇ ਦੋ ਹਜ਼ਾਰ ਤਿੰਨ ਆ, ਰੇਟ ਆਪਣਾ ਹੈਗਾ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਦੇਣਾ?
ਪੰਜਾਬ ਨੰਬਰ ਆ, ਆਈਡੀ ਪ੍ਰੂਫ ਮਿਲੂਗਾ।
ਠੀਕ ਹੈ ਜੀ।
ਨੈਟ ਜੇ ਦੱਸ ਦਿੰਦਾ ਮੈਂ ਤੈਨੂੰ, ਦੋ ਪੈਂਹਠ ਰੇਟ ਆ ਆਪਣਾ।
ਹਾਂਜੀ
ਜੇ ਕੋਈ ਵੀਰ ਤੇਰੀ ਐਡ ਤੇ ਪਹੁੰਚਦਾ ਆਪਣੇ ਕੋਲੇ, ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਟਰੈਕਟਰ ਦੇ ਦੂੰਗਾ ਮੈਂ।
ਹਾਂਜੀ। ਦੋ ਲੱਖ ਪਚਵੰਜਾ ਹਜ਼ਾਰ ਦਾ ਮਿੱਤਰੋ ਇਹ ਬਣੂਗਾ।
ਹਾਂ, ਨਵਾਂ ਟਰੈਕਟਰ ਆ ਵੀਰੇ, ਗਾਰੰਟੀ ਹੋਊ ਆਪਣੀ ਨਾਲ, ਬੰਦੇ ਵਾਹ ਕੇ ਸੌਦਾ ਲਾ ਲਿਆ ਆਪਣੇ ਨਾਲ।
ਟਰੈਕਟਰ ਚੰਗਾ, ਮੂਹਰੇ ਆ ਗਿਆ। ਹਾਂ,
ਸੈਲਫ ਸਟਾਰਟ ਬੈਟਰੀਆਂ, ਕੋਈ ਐ ਨਹੀਂ ਧੱਕਾ ਲਵਾਊ ਟਰੈਕਟਰ ਹੋਊ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਮੂਹਰੇ ਆ ਗਿਆ ਛੇ ਸੌ ਪੰਜ ਅਰਜਨ, ਇਹਦੇ ਬਾਰੇ?
ਅਰਜਨ ਅਰਜਨ ਛੇ ਸੌ ਪੰਜ ਨੰਬਰ ਬਠਿੰਡਾ, ਚਿੱਪ ਵਾਲੀ ਕਾਪੀ ਆ, ਬਠਿੰਡਾ ਨੰਬਰ ਆ, ਚਿੱਪ ਵਾਲੀ ਕਾਪੀ।
ਹਾਂਜੀ, ਠੀਕ ਹੈ ਜੀ।
ਟਾਇਰਾਂ ਦੀ ਗੱਲ ਕਰਕੇ ਵੀਰੇ, ਮਗਰਲੇ ਟਾਇਰ ਨਵੇਂ ਆ ਕੰਪਨੀ ਦੇ, ਆ ਵੇਲੋ ਜੇ ਮੋਹਰਾਂ ਉੱਤੇ ਪਈਆਂ ਜੇ, ਜੇਕੇ ਸੋਨਾ ਦੇ ਟਾਇਰ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਮੂਹਰਲਾ ਟਾਇਰ ਜਹਾਜੀ ਪਾਏ ਵੇ ਆ ਵੱਡੇ, ਇਹ ਵੱਡੇ ਟਾਇਰ ਹੁੰਦੇ ਆ ਜਹਾਜੀ।
ਠੀਕ ਹੈ ਜੀ। ਹਾਂਜੀ,
ਮਾਈਕੋ ਪੰਪ 'ਚ ਟਰੈਕਟਰ ਆਪਣੇ, ਠੀਕ ਆ, ਤੇ ਸੈਂਟਰ ਗੇਅਰ ਆ।
ਮੈਕੋ ਪੰਪ 'ਚ। ਠੀਕ ਹੈ ਜੀ। ਸੈਂਟਰ ਗੇਅਰ ਆ, ਕਨੋਪੀ ਵਗੈਰਾ ਲੱਗੀ ਹੋਈ ਆ।
ਹਾਂ, ਉਹ ਲੱਗੀ ਆ, ਜੋ ਸਮਾਨ ਲੱਗਿਆ ਵੀਰੇ ਆਪਾਂ ਨਾਲ ਆਈ ਦੇਣਾ, ਕੁਛ ਐ ਨਹੀਂ ਵੀ ਗਾਹਕ ਆਜੂ ਤੇ ਆਪਾਂ ਆਹ ਲਾਉਣਾ ਉਹ ਲਾਉਣਾ, ਕੁਛ ਨਹੀਂ ਲਾਉਣਾ।
ਠੀਕ ਹੈ ਜੀ,
ਜਿਵੇਂ ਸਮਾਨ ਹੈਗਾ। ਡਬਲ ਡਿਸਟ੍ਰੀਬਿਊਟਰ ਚੈੱਕ ਕਰਾ ਦੀ ਮੇਰਾ ਵੀਰ ਮਾੜਾ ਜਿਹਾ ਕੈਮਰਾ ਮਾਰ ਕੇ ਮਗਰ ਆ ਕੇ।
ਠੀਕ, ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਆ ਵੇਖੋ, ਆਹ ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂਜੀ, ਠੀਕ ਹੈ ਜੀ, ਠੀਕ ਹੈ,
ਨਾਗ ਸਾਰੇ ਪੂਰੇ ਮਿਲਣੇ ਆ, ਡੰਡਾ ਫੱਟੀ ਛਤਰੀ ਕੰਪਨੀ ਦਾ ਸਮਾਨ ਸਾਰਾ ਨਾਲ ਮਿਲੂਗਾ।
ਠੀਕ ਹੈ ਜੀ।
ਇੰਜਨ ਗੇਅਰ ਦੀ ਆਪਣੀ ਬਾਈ ਇਹਦੀ ਫੁੱਲ ਗਾਰੰਟੀ ਆ, ਪੂਰੇ ਸ਼ੌਂਕੀ ਬੰਦੇ ਕੋਲੋਂ ਟਰੈਕਟਰ ਆਇਆ ਇਹ, ਠੀਕ ਆ।
ਹਾਂਜੀ,
ਸੌ ਰੁਪਿਆ ਦੇ ਕੇ ਮੇਰੇ ਨਾਲ ਸੌਦਾ ਢੁੱਕ ਲੇ ਗਾਹਕ ਤੇ ਟਰੈਕਟਰ ਵਾਹ ਕੇ ਦੇ ਦੂੰਗਾ ਮੈਂ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ, ਠੀਕ ਹੈ ਜੀ। ਮਾਡਲ ਤੇ ਰੇਟ?
ਹਾਂ, ਮਾਡਲ ਦੋ ਹਜ਼ਾਰ ਨੌ ਵੀਰੇ, ਆਹ ਵੀਲ ਵੂਲ ਨਾ ਛੋਟਾ ਪਾਇਆ ਸ਼ੌਂਕ ਨਾਲ, ਆਹ ਸੋਨਾਲੀਕਾ ਵਾਲਾ ਵੀਲ, ਸਟੀਅਰਿੰਗ ਵੀਲ ਪਾ ਪੂ ਕੇ ਬੰਦੇ ਦਾ ਸ਼ੌਂਕ ਨਾਲ ਟਰੈਕਟਰ ਰੱਖਿਆ ਵਾ ਸੀਗਾ ਇਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਰੇਟ?
ਹਾਂ, ਇਹਦਾ ਰੇਟ ਵੀਰੇ ਆਪਣਾ ਦੋ ਹਜ਼ਾਰ ਨੌ ਮਾਡਲ ਦਾ ਰੇਟ ਤਾਂ ਆਪਣਾ ਲਾਇਆ ਵਾ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ, ਤਿੰਨ ਪਚਾਨਵੇਂ ਰੇਟ ਆ, ਡਬਲ ਡਿਸਟ੍ਰੀਬਿਊਟਰ ਆ, ਠੀਕ ਆ, ਸੈਂਟਰ ਗੇਅਰ ਆ ਤੇ ਬਠਿੰਡਾ ਨੰਬਰ, ਚਿੱਪ ਵਾਲੀ ਕਾਪੀ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇਰੀ ਐਡ ਤੇ ਡਿਸਕਾਊਂਟ ਦੇ ਦਿੰਦਾ ਮੈਂ ਚੱਲਦੀ ਤੇ, ਜਿੰਨੀ ਕੁ ਗੁੰਜਾਇਸ਼ ਹੈਗੀ ਆ, ਮੈਂ ਐਡ ਤੇ ਹੀ ਕੱਢੀ ਆਉਣਾ ਅੱਜ, ਠੀਕ ਆ।
ਹਾਂ, ਠੀਕ ਹੈ ਜੀ,
ਇਹ ਤੇਰੇ ਮੂੰਹ ਨਹੀਂ ਡਿਸਕਾਊਂਟ ਆ ਜਿੰਨੇ ਦੇਈ ਜਾਂਦਾ ਮੈਂ, ਤਿੰਨ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਦੇ ਦੂੰਗਾ ਇਹ।
ਠੀਕ ਹੈ ਜੀ। ਤਿੰਨ ਪਝੱਤਰ ਦਾ।
ਹਾਂ ਹਾਂ
ਠੀਕ ਹੈ ਜੀ, ਤਿੰਨ ਪਝੱਤਰ ਦਾ ਇਹ ਟਰੈਕਟਰ ਬਣੂ ਮਿੱਤਰੋ।
ਹਾਂ
ਟਰੈਕਟਰ ਚੰਗਾ। ਇਹ ਚਾਰ ਟਰੈਕਟਰ ਵੀਰ ਕੋਲੇ ਸੀ। ਤੇ ਬਾਈ ਮੋਬਾਈਲ ਨੰਬਰ?
ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ, ਇਹ ਨੰਬਰ ਤੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ ਇਹ ਤੇ WhatsApp ਕਾਲ ਵੀ ਲਾ ਸਕਦਾ, ਤੇ ਸਿਲਵਾਨ ਦਾ ਨੰਬਰ ਆ ਕਈ ਵਾਰੀ ਘੱਟ ਲੱਗਦਾ, ਚੁਰਾਨਵੇਂ ਇੱਕ ਸੌ ਪਝੱਤਰ ਇਕਿਆਸੀ ਪੰਜ ਸੌ ਬਿਆਸੀ ਤੇ ਗੱਲਬਾਤ ਕਰ ਸਕਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਪਿੰਡ ਆਪਣਾ ਸੁਖਾਨੰਦ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਨੇੜੇ ਪਿੰਡ ਮੇਰਾ ਸੁਖਾਨੰਦ ਆ ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹਾਂ ਠੀਕ ਹੈ ਜੀ, ਠੀਕ ਆ ਵੀਰੇ।
ਬਹੁਤ ਬਹੁਤ ਧੰਨਵਾਦ ਗਿਆਨੀ ਜੀ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।